ਮੁੱਖ ਮੰਤਰੀ ਦੀ ਵਾਈਫ ਜਦੋਂ ਪਬਲਿਕਲੀ ਕਿਤੇ ਫੰਕਸ਼ਨ 'ਚ ਜਾਂਦੀ ਹੈ ਤਾਂ ਉਹ ਉੱਥੇ ਵੀ ਲੋਕ ਉਹਨਾਂ ਨੂੰ ਪੁੱਛਦੇ ਕਿ ਜੀ ਉਹ ਗਿਆਰਾਂ ਸੌ ਰੁਪਇਆ ਕਦੋਂ ਔਰਤਾਂ ਨੂੰ ਮਿਲਣਾ ਸ਼ੁਰੂ ਹੋਏਗਾ।
ਜੀ ਜੀ ਬਿਲਕੁਲ, ਹੂੰ ਹੂੰ
ਕਈ ਨਾ ਹਿਸਾਬ ਲਾਉਣ ਲੱਗ ਪਏ ਕਿ ਜੀ ਜੇ ਉਹ ਗਿਆਰਾਂ ਸੌ ਹਜ਼ਾਰ ਰੁਪਏ ਦੇ ਹਿਸਾਬ ਨਾਲ ਵੀ ਲਾ ਲਓ ਮੋਟਾ ਜਿਹਾ ਵੀ ਬਾਰਾਂ ਹਜ਼ਾਰ ਰੁਪਇਆ ਬਣਿਆ ਤੇ ਤਿੰਨ ਸਾਲ ਹੋ ਗਏ ਕਿ ਛੱਤੀ ਛੱਤੀ ਹਜ਼ਾਰ ਰੁਪਈਆ ਜਿਹੜਾ ਹੈ ਨਾ ਉਹ bhagwant mann ਸਰਕਾਰ ਜਿਹੜੀ ਹੈ ਇਹ ਪੰਜਾਬ ਦੀਆਂ ਧੀਆਂ ਭੈਣਾਂ ਦਾ ਖਾ ਬੈਠੀ ਹੈ।
ਜੀ ਹੂੰ ਜੀ ਹੂੰ ਜਲ ਸਰੋਤ ਵਿਭਾਗ ਦੇ ਬਾਈ ਅਫਸਰ ਹਨ ਜਿਨ੍ਹਾਂ ਨੂੰ ਹੜ੍ਹਾਂ ਦੇ ਜ਼ਿੰਮੇਵਾਰ ਦੱਸਿਆ ਜਾ ਰਿਹਾ ਹੈ ਤੇ ਉਹਨਾਂ ਤੇ ਜਾਂਚ ਸ਼ੁਰੂ ਕੀਤੀ ਗਈ ਹੈ।
ਵੀ ਕਿਸੇ ਨਾ ਕਿਸੇ ਨੂੰ ਬਲੀ ਦਾ ਬੱਕਰਾ ਤਾਂ ਬਣਾਉਣਾ ਹੀ ਹੈ। ਸਸਪੈਂਡ ਫਿਰ ਅਫਸਰ ਹੀ ਕਿਉਂ ਨਾ ਹੋਣ, ਫਿਰ ਮੰਤਰੀ ਤੇ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਕਿਉਂ ਨਾ ਬਣੇ?
ਬਿਲਕੁਲ। ਡੇਰਾ ਬਿਆਸ ਮੁਖੀ baba gurinder Singh Dhillon, ਉਹਨਾਂ ਤੇ ਬਿਕਰਮ ਮਜੀਠੀਆ ਦੀ ਮੁਲਾਕਾਤ ਨੂੰ ਲੈ ਕੇ ਜਦੋਂ ਦੀ ਉਹਨਾਂ ਦੀ ਮੁਲਾਕਾਤ ਹੋਈ ਹੈ, ਕਾਫੀ ਚਰਚਾਵਾਂ ਸਾਹਮਣੇ ਆ ਰਹੀਆਂ ਹਨ।
ਕੁਝ ਲੀਡਰ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ 'ਚ ਮਿਲਣ ਗਏ, ਉਹਨਾਂ ਨੂੰ ਨਹੀਂ ਮਿਲਣ ਦਿੱਤਾ।
ਹੂੰ
ਦਲੀਲ ਕੀ ਦਿੱਤੀ ਗਈ ਕਿ ਤੁਸੀਂ ਬਲੱਡ ਰਿਲੇਸ਼ਨ 'ਚੋਂ ਨਹੀਂ ਹੋ, ਤੁਹਾਡਾ ਨਾਂ ਲਿਸਟ ਦੇ ਵਿੱਚ ਨਹੀਂ ਹੈ, ਇਸ ਕਰਕੇ ਤੁਸੀਂ ਨਹੀਂ ਮਿਲ ਸਕਦੇ।
ਹੂੰ ਜੀ ਨਹੀਂ।
ਹੁਣ ਬਲੱਡ ਰਿਲੇਸ਼ਨ ਦੇ ਵਿੱਚੋਂ ਤਾਂ baba gurinder Singh Dhillon ਵੀ ਹੈ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਹਾਜ਼ਰ ਹੋਏ ਹਾਂ ਪੰਜਾਬ ਦੇ ਕਈ ਚਲੰਤ ਮੁੱਦਿਆਂ ਨੂੰ ਲੈ ਕੇ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਗੁਰਜੀਤ।
ਸਰ, ਸਭ ਤੋਂ ਪਹਿਲਾਂ ਅੱਜ ਆਪਾਂ ਗੱਲ ਕਰਾਂਗੇ ਕਿ ਅਮਰੀਕਾ ਤੋਂ ਇੱਕ ਬਜ਼ੁਰਗ ਬੀਬੀ ਹਰਜੀਤ ਕੌਰ ਨੂੰ ਡਿਪੋਰਟ ਕੀਤਾ ਜਾਂਦਾ ਹੈ ਤੇ ਇਹ ਸਾਰਾ ਕੀ ਮਾਮਲਾ ਹੈ? ਕਾਫੀ ਪ੍ਰੋਟੈਸਟ ਵੀ ਹੋਏ ਨੇ, ਕੀ ਉਹਨਾਂ ਪ੍ਰੋਟੈਸਟਾਂ ਦਾ ਜਿਹੜਾ ਕੋਈ ਅਸਰ ਵੇਖਣ ਨੂੰ ਨਹੀਂ ਮਿਲਿਆ?
ਐਕਚੁਅਲੀ ਬੀਬੀ ਹਰਜੀਤ ਕੌਰ ਦਾ ਜਿਹੜਾ ਮਾਮਲਾ ਹੈ ਉਹ ਕਾਫੀ ਸਮੇਂ ਤੋਂ ਮੀਡੀਆ ਦੇ ਚਰਚਾ ਦਾ ਮੁੱਦਾ, ਮੀਡੀਆ ਦੇ ਵਿੱਚ ਚਰਚਾ ਦਾ ਮੁੱਦਾ ਰਿਹਾ।
ਹੂੰ
ਐਕਚੁਅਲੀ ਜਿਹੜੀ ਬੀਬੀ ਹਰਜੀਤ ਕੌਰ ਹੈ ਉਹਨਾਂ ਦੀ ਉਮਰ ਤਿਹੱਤਰ ਸਾਲ ਦੇ ਕਰੀਬ ਹੈ।
ਜੀ ਹੂੰ
ਉਹ ਕਰੀਬ ਤੀਹ ਸਾਲ ਤੋਂ ਅਮਰੀਕਾ ਦੇ ਵਿੱਚ ਆਪਣੇ ਬੇਟਿਆਂ ਕੋਲ ਰਹਿ ਰਹੀ ਸੀਗੀ, ਪਰ ਅਚਾਨਕ ਜਿਹੜਾ ਹੈ ਉਹਨਾਂ ਨੂੰ ਜਿਹੜਾ ਉੱਥੋਂ ਦਾ ਇਮੀਗ੍ਰੇਸ਼ਨ ਡਿਪਾਰਟਮੈਂਟ ਹੈ ਉਹਨਾਂ ਨੇ ਕਿਹਾ ਕਿ ਉਹ ਇਲੀਗਲ ਰਹਿ ਰਹੇ ਹੈ ਔਰ ਉਹਨਾਂ ਕੋਲ ਕੋਈ ਜਿਹੜਾ ਲੋੜੀਂਦੇ ਡਾਕੂਮੈਂਟਸ ਜਿਹੜੇ ਚਾਹੀਦੇ ਹੈ ਉਹ ਉਹਨਾਂ ਕੋਲ ਅਵੇਲੇਬਲ ਨਹੀਂ ਹੈ, ਇਸ ਕਰਕੇ ਉਹਨਾਂ ਨੂੰ ਡਿਪੋਰਟ ਕੀਤਾ ਜਾਣਾ ਚਾਹੀਦਾ।
ਜੀ ਹੂੰ ਹੂੰ
ਸੋ ਐਕਚੁਅਲੀ ਕੀ ਹੈ ਕਿ ਜਿਹੜੀ ਹਰਜੀਤ ਬੀਬੀ ਹਰਜੀਤ ਕੌਰ ਹੈ ਉਹ ਉੱਨੀ ਸੌ ਬਾਨਵੇਂ ਦੇ ਵਿੱਚ ਉੱਥੇ ਗਈ ਸੀਗੀ ਤੇ ਉਹ ਉਹਨੇ ਉਹਨਾਂ ਨੇ ਕਈ ਵਾਰ ਜਿਹੜੀਆਂ ਮਲਟੀਪਲ ਟਾਈਮਜ਼ ਜਿਹੜੀ ਅਸਾਈਲਮ ਲੈਣ ਵਾਸਤੇ ਅਰਜ਼ੀਆਂ ਪਾਈਆਂ ਤੇ ਅਦਾਲਤ ਦੇ ਵਿੱਚ ਲੰਬੀ ਲੜਾਈ ਲੜੀ, ਪਰ ਆਖਰੀ ਵਾਰ ਵੀਹ ਸੌ ਬਾਰਾਂ ਦੇ ਵਿੱਚ ਉਹਨਾਂ ਦੀ ਜਿਹੜੀ ਐਪਲੀਕੇਸ਼ਨ ਸੀਗੀ ਅਸਾਈਲਮ ਦੀ ਜਾਂ ਸ਼ਰਨ ਲੈਣ ਦੀ, ਉਹ ਰੱਦ ਹੋ ਗਈ ਸੀਗੀ।
ਜੀ ਹੂੰ ਹੂੰ ਹੂੰ
ਜਿਸ ਤੋਂ ਬਾਅਦ ਕਾਫੀ ਜਾਂਚ ਚੱਲਦੀ ਰਹੀ, ਕਈ ਤਰ੍ਹਾਂ ਦੇ ਦਾਅ ਪੇਚ, ਕਾਨੂੰਨੀ ਲੜਾਈ ਚੱਲਦੀ ਰਹੀ ਤੇ ਇਹ ਸੜਕ ਦੇ ਉੱਤੇ ਵੀ ਲੜਾਈ ਲੜੀ ਗਈ।
ਜੀ
ਉੱਥੋਂ ਦੀਆਂ ਜਿਹੜੀਆਂ ਡਾਇਸਪੋਰਾ ਨਾਲ ਸੰਬੰਧਿਤ ਸਿੱਖ ਆਰਗੇਨਾਈਜੇਸ਼ਨਸ ਹੈ ਜਾਂ ਪੰਜਾਬੀ ਡਾਇਸਪੋਰਾ ਨਾਲ ਸੰਬੰਧਿਤ ਜਥੇਬੰਦੀਆਂ ਜਾਂ ਜਿਹੜੇ ਲੋਕ ਨੇ, ਉਹਨਾਂ ਨੇ ਉਹਨਾਂ ਨੇ ਉਹ ਮੋਬਿਲਾਈਜ਼ ਕੀਤਾ ਲੋਕਾਂ ਨੂੰ ਔਰ ਇੱਕ ਵੱਡਾ ਪ੍ਰੋਟੈਸਟ ਵੀ ਕੀਤਾ।
ਹੂੰ। ਜੀ। ਹੂੰ।
ਪ੍ਰੋਟੈਸਟ ਦੇ ਬਾਵਜੂਦ ਹੁਣ ਕਿਉਂਕਿ ਅਮਰੀਕਾ ਦੇ ਵਿੱਚ ਜਿਹੜਾ ਟਰੰਪ ਪ੍ਰਸ਼ਾਸਨ ਹੈ, ਉਹ ਇਮੀਗ੍ਰੇਸ਼ਨ ਨੂੰ ਲੈ ਕੇ, ਇਮੀਗ੍ਰੈਂਟਸ ਨੂੰ ਲੈ ਕੇ ਬਹੁਤ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਪਾਲਿਸੀਜ਼ ਹੈ ਉਹ ਸਖਤ ਹੈ ਔਰ ਉਹ ਇਸ ਤਰੀਕੇ ਦੇ ਨਾਲ ਮਤਲਬ ਬਿਹੇਵ ਕਰਦੇ ਹੈ ਕਿ ਨਾ ਉਹ ਵੱਡਾ ਦੇਖਦੇ, ਨਾ ਛੋਟਾ ਦੇਖਦੇ, ਨਾ ਉਹ ਮਰਦ ਦੇਖਦੇ, ਨਾ ਔਰਤ ਦੇਖਦੇ, ਅਤੇ ਉਹ ਬਹੁਤ ਹੀ ਜਿਹੜਾ ਅਣਮਨੁੱਖੀ ਤਰੀਕੇ ਦੇ ਨਾਲ ਜਿਹੜਾ ਹੈ ਬਿਹੇਵ ਕਰਦੇ ਆ।
ਹੂੰ। ਜੀ। ਹੂੰ। ਬਿਲਕੁਲ।
ਸੋ ਉਸੇ ਤਰ੍ਹਾਂ ਇਹ ਬੀਬੀ ਹਰਜੀਤ ਕੌਰ ਨੂੰ ਜਿਹੜਾ ਹੈ ਉਹ ਵਾਪਸ ਭੇਜ ਦਿੱਤਾ ਗਿਆ।
ਹੂੰ। ਸਰ, ਅਮਰੀਕਾ ਤੋਂ ਡਿਪੋਰਟ ਹੋਣ ਸਮੇਂ ਜਿਵੇਂ ਪੰਜਾਬੀਆਂ ਨੂੰ ਜਾਂ ਭਾਰਤੀਆਂ ਨੂੰ ਅਣਮਨੁੱਖੀ ਵਿਵਹਾਰ ਦਾ ਸਾਹਮਣਾ ਕਰਨਾ ਪਿਆ ਹੈ, ਕੀ ਇਸ ਤਰ੍ਹਾਂ ਦੇ ਹਾਲਾਤਾਂ ਵਿੱਚੋਂ ਬੀਬੀ ਹਰਜੀਤ ਕੌਰ ਨੂੰ ਤਾਂ ਨਹੀਂ ਲੰਘਣਾ ਪਿਆ?
ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਜਿਹੜਾ ਇਹ ਟਰੰਪ ਪ੍ਰਸ਼ਾਸਨ ਹੈ, ਜਿਹੜੀ ਮੌਜੂਦਾ ਉੱਥੋਂ ਦੀ ਰਜ਼ੀਮ ਹੈ ਅਮਰੀਕਾ ਦੀ, ਉਹ ਮਤਲਬ ਕਿਸੇ ਵੀ ਤਰ੍ਹਾਂ ਦੀ ਜਿਹੜੀ ਛੋਟ ਜਾਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਮਨੁੱਖੀ ਇੱਕ ਵਤੀਰਾ ਹੁੰਦਾ ਹੈ ਉਹ ਉਹਦੀ ਜਾਂ ਡੈਮੋਕ੍ਰੈਟਿਕ ਜਿਹੜਾ ਇੱਕ ਨਜ਼ਰੀਆ ਹੁੰਦਾ ਹੈ, ਉਸ ਨੂੰ ਬਿਲਕੁਲ ਉਲੰਘ ਕੇ ਜਿਹੜਾ ਹੈ ਉਹ ਕੰਮ ਕਰਦੀ ਹੈ।
ਜੀ। ਹੂੰ। ਜੀ। ਹੂੰ। ਹੂੰ।
ਸੋ ਬੀਬੀ ਹਰਜੀਤ ਕੌਰ ਵੀ ਅੱਠ ਸਤੰਬਰ ਨੂੰ ਜਿਹੜਾ ਪਿਛਲਾ ਲੰਘਿਆ, ਉਦੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀਗਾ।
ਜੀ।
ਤੋਂ ਆਖਰੀ ਵਾਰ ਜਿਹੜਾ ਹੈ ਜਦੋਂ ਉਹਨਾਂ ਨੂੰ ਵਾਪਸ ਭੇਜਿਆ ਗਿਆ ਤਾਂ ਉਹਨਾਂ ਦੀ ਫੈਮਿਲੀ ਨੂੰ ਜਿਹੜਾ ਹੈ ਗੱਲਬਾਤ ਨਹੀਂ ਕਰਨ ਦਿੱਤੀ ਗਈ।
ਹੂੰ।
ਸੋ ਬੇਕਰਸਫੀਲਡ ਦੇ ਵਿੱਚ ਹੀ ਰਹਿ ਰਹੇ ਸੀਗੇ, ਉੱਥੋਂ ਅਚਾਨਕ ਇਹਨਾਂ ਨੂੰ ਜਿਹੜਾ ਹੈ ਹੱਥ ਕੜੀਆਂ ਲਾ ਕੇ ਇਹਨਾਂ ਦੇ ਇਹਨਾਂ ਨੂੰ ਲਾਸ ਏਂਜਲਸ ਲਿਜਾਇਆ ਗਿਆ ਅਤੇ ਲਾਸ ਏਂਜਲਸ ਲਿਜਾ ਕੇ ਉੱਥੇ ਜਿਹੜੀ ਇੱਕ ਦੂਜੇ ਜਿਹੜੇ ਡਿਪੋਰਟੀਜ਼ ਹੁੰਦੇ ਆ, ਜਿਹਨਾਂ ਨੂੰ ਡਿਪੋਰਟ ਕਰਨਾ, ਉਹ ਉੱਥੇ ਜਿਹੜੀ ਟੈਂਪਰੇਰੀ ਇੱਕ ਜੇਲ੍ਹ ਕਹਿ ਲਓ ਜਾਂ ਟੈਂਪਰੇਰੀ ਇੱਕ ਡਿਟੈਂਸ਼ਨ ਸੈਂਟਰ ਕਹਿ ਲਓ, ਉੱਥੇ ਉਹਨਾਂ ਨੂੰ ਰੱਖਿਆ ਗਿਆ।
ਜੀ। ਹੂੰ। ਹੂੰ।
ਸੋ ਉਹ ਉਹ ਉਹਨਾਂ ਦੇ ਜਿਹੜੇ ਵਕੀਲ ਹੈ ਦੀਪਕ ਆਹਲੂਵਾਲੀਆ, ਉਹਨਾਂ ਨੇ ਟਵੀਟ ਕਰਕੇ ਦੱਸਿਆ ਹੈ ਕਿ ਉਹਨਾਂ ਦੇ ਨਾਲ ਬਹੁਤ ਮਾੜਾ ਸਲੂਕ ਜਿਹੜਾ ਹੈ ਕੀਤਾ ਗਿਆ।
ਜੀ। ਹੂੰ।
ਇਹ ਨਹੀਂ ਇਹ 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 ਨਹੀਂ ਮਤਲਬ ਦੇਖਿਆ ਗਿਆ ਕਿ ਉਹ ਬਜ਼ੁਰਗ ਨੇ, ਸੱਠ ਤੋਂ ਸੱਤਰ ਘੰਟੇ ਉਹਨਾਂ ਨੂੰ ਪੈਣ ਦੇ ਲਈ ਕੋਈ ਮੰਜਾ ਬਿਸਤਰਾ ਹੀ ਨਹੀਂ ਦਿੱਤਾ ਗਿਆ, ਕੋਈ ਬੈੱਡ ਹੀ ਨਹੀਂ ਦਿੱਤਾ ਗਿਆ, ਉਹਨਾਂ ਨੂੰ ਫਰਸ਼ ਦੇ ਉੱਤੇ ਹੀ ਸੌਣਾ ਪਿਆ।
ਹੂੰ। ਜੀ।
ਅਤੇ ਉਹਨਾਂ ਨੂੰ ਉਹਨਾਂ ਨੇ ਜਦੋਂ ਉਹਨਾਂ ਨੂੰ ਭੁੱਖ ਲੱਗੀ, ਉਹਨਾਂ ਨੇ ਰੋਟੀ ਮੰਗੀ ਅਤੇ ਉਹਨਾਂ ਨੂੰ ਖਾਣਾ ਵੀ ਟਾਈਮ ਸਿਰ ਨਹੀਂ ਦਿੱਤਾ ਗਿਆ।
ਹੂੰ।
ਅਤੇ ਉਹ ਕਿਉਂਕਿ ਬਜ਼ੁਰਗ ਨੇ, ਕਈ ਤਰ੍ਹਾਂ ਦੀਆਂ ਬਜ਼ੁਰਗਾਂ ਨੂੰ ਬਿਮਾਰੀਆਂ ਹੁੰਦੀਆਂ ਨੇ, ਤੇ ਉਹਨਾਂ ਨੇ ਕੋਈ ਦਵਾਈ ਲੈਣੀ ਸੀ, ਦਵਾਈ ਲਈ ਉਹਨਾਂ ਨੂੰ ਪਾਣੀ ਨਹੀਂ ਦਿੱਤਾ ਗਿਆ।
ਬਿਲਕੁਲ। ਹੂੰ
ਤੇ ਜਦੋਂ ਉਹਨਾਂ ਨੂੰ ਲਿਆਂਦਾ ਜਾ ਰਿਹਾ ਸੀ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਜਿਹੜਾ ਡੈਂਚਰ ਹੈ, ਜਿਹੜੀ ਆਪਾਂ ਕਹਿੰਦੇ ਹਾਂ ਕਿ ਨਕਲੀ ਦੰਦ ਜਿਹੜੇ ਹੁੰਦੇ ਹਨ, ਉਹ ਲੱਗੇ ਹੋਏ ਸੀਗੇ, ਉਹ ਵੀ ਉਹਨਾਂ ਨੂੰ ਨਹੀਂ ਲੈਣ ਦਿੱਤੇ ਗਏ, ਕਿਉਂਕਿ ਔਰ ਉਹਨਾਂ ਨੂੰ ਜਿਹੜਾ ਸੈਂਡਵਿਚ ਦਿੱਤਾ ਗਿਆ, ਜਿਸ ਤਰ੍ਹਾਂ ਉਹਨਾਂ ਤੋਂ ਖਾਧਾ ਨਹੀਂ ਸੀ ਜਾ ਰਿਹਾ ਉਹ, ਉਹਨਾਂ ਨੇ ਕਿਹਾ ਕਿ ਮੈਂ ਮੈਂ ਇਹ ਨਹੀਂ ਖਾ ਸਕਦੀ ਕਿਉਂਕਿ ਮੈਂ ਬਿਮਾਰ ਹਾਂ ਅਤੇ ਮੈਨੂੰ ਦਵਾਈ ਲੈਣੀ ਪਏਗੀ।
ਜੀ। ਹੂੰ ਹੂੰ ਜੀ। ਹੂੰ
ਸੋ ਉਹ ਵੀ ਜਿਹੜਾ ਹੈ ਉਹਨਾਂ ਨੂੰ ਜਿਹੜੀ ਹੈ ਕੋਈ ਫੈਸਿਲਿਟੀ ਉੱਥੇ ਨਹੀਂ ਦਿੱਤੀ ਗਈ।
ਹੂੰ
ਸੋ ਇਹ ਬਹੁਤ ਮਤਲਬ ਇੱਕ ਤਰ੍ਹਾਂ ਦੇ ਨਾਲ ਘਿਨਾਉਣੀ ਜਿਹੜੀ ਹੈ ਗੱਲ ਹੈ ਕਿ ਇੱਕ ਸੱਤਰ ਸਾਲ ਦਾ ਬਜ਼ੁਰਗ ਜਿਹੜਾ ਬਿਮਾਰ ਹੋਵੇ ਅਤੇ ਉਹ ਫਰਸ਼ ਦੇ ਉੱਤੇ ਸੁੱਤਾ ਪਿਆ ਹੋਵੇ, ਹੈ ਨਾ, ਅਤੇ ਉਹ ਉੱਥੇ ਵੀ ਕੋਈ ਗੱਦਾ ਨਹੀਂ, ਕੋਈ ਕੁਛ ਨਹੀਂ, ਸਿਰਫ ਇੱਕ ਜੋ ਕੰਬਲ ਕਹਿੰਦੇ ਸੀ ਉਹ ਦਿੱਤਾ ਗਿਆ ਸੀਗਾ।
ਹੂੰ ਬਿਲਕੁਲ। ਹੂੰ ਜੀ।
ਸੋ ਉਹਨਾਂ ਦੇ ਵਕੀਲ ਨੂੰ ਵਕੀਲ ਨੇ ਜਿੰਨੀ ਕੁ ਉਹਨਾਂ ਦੀ ਵਕੀਲ ਦੀ ਗੱਲ ਹੋਈ ਆ, ਉਹ ਉਹਨਾਂ ਨੇ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਦੇ ਨਾਲ ਸਾਂਝੀ ਕੀਤੀ ਹੈ।
ਹੂੰ
ਸੋ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਉਹਦੇ ਵਿੱਚ ਉਹ ਉਹਨਾਂ ਨੂੰ ਭਾਰਤ ਜਿਹੜਾ ਹੈ ਭੇਜਿਆ ਗਿਆ ਔਰ ਲਾਸਟ 'ਤੇ ਫੈਮਿਲੀ ਦੇ ਨਾਲ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਗੱਲਬਾਤ ਜਿਹੜੀ ਹੈ ਉਹ ਨਹੀਂ ਕਰਨ ਦਿੱਤੀ ਗਈ।
ਜੀ। ਜੀ। ਸਰ, ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਉਹਨਾਂ ਨੇ ਇੱਕ ਫੈਸਲਾ, ਅਜਿਹਾ ਫੈਸਲਾ ਲਿਆ ਜਿਹਦੇ ਨਾਲ ਮੁੱਖ ਮੰਤਰੀ bhagwant mann ਦੀ ਇੱਕ ਸਿਰਦਰਦੀ ਵੱਧ ਗਈ ਹੈ। ਇਹ ਕੀ ਫੈਸਲਾ ਹੈ ਤੇ ਇਹਦੇ ਬਾਰੇ ਤੁਸੀਂ ਦੱਸੋ ਮਾੜਾ ਜਿਹਾ।
ਜਿਹੜੇ ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ ਤੇ ਕੇਜਰੀਵਾਲ ਦੀਆਂ ਗਰੰਟੀਆਂ ਕਹਿ ਲਓ ਜਾਂ bhagwant mann ਦੀਆਂ ਗਰੰਟੀਆਂ ਕਹਿ ਲਓ, ਜਿਹੜੀਆਂ ਉਹਨਾਂ ਨੇ ਗਰੰਟੀਆਂ ਉਦੋਂ ਦਿੱਤੀਆਂ ਸੀ, ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਜਿਹੜੀ ਕਹਿੰਦੇ ਮਾਸਟਰ ਸਟ੍ਰੋਕ ਗਰੰਟੀ ਸੀਗੀ, ਉਹ ਇਹ ਸੀਗੀ ਕਿ ਪੰਜਾਬ ਦੇ ਵਿੱਚ ਜਿਹੜੀ ਵੀ ਕੋਈ ਵਿਮਨ ਹੈ, ਕੋਈ ਵੀ ਔਰਤ ਹੈ, ਉਹਨੂੰ ਚਾਹੇ ਕੁੜੀ ਹੈ ਚਾਹੇ ਬਜ਼ੁਰਗ ਹੈ, ਉਹਨਾਂ ਨੂੰ ਗਿਆਰਾਂ ਸੌ ਰੁਪਈਆ ਜਿਹੜਾ ਹੈ ਉਹ ਦਿੱਤਾ ਜਾਣਾ ਸੀਗਾ।
ਜੀ। ਹੂੰ ਜੀ। ਹੂੰ ਹੂੰ
ਸੋ ਇਹ ਜਦੋਂ ਵੀ bhagwant mann ਸਰਕਾਰ ਦੀ ਕਾਰਗੁਜ਼ਾਰੀ ਦੀ ਗੱਲ ਹੁੰਦੀ ਹੈ ਜਾਂ ਉਹਨਾਂ ਦੇ ਜਿਹੜੇ ਸਮਾਜ ਭਲਾਈ ਸਕੀਮਾਂ ਦੀ ਗੱਲ ਹੁੰਦੀ ਹੈ, ਤਾਂ ਵਿਰੋਧੀ ਧਿਰਾਂ ਜਿਹੜੀਆਂ ਇਹ ਇਹ ਸਵਾਲ ਕਰਦੀਆਂ।
ਜੀ। ਹੂੰ
ਔਰ ਕਈ ਵਾਰ ਅਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ, ਚਾਹੇ ਉਹ ਕੋਈ ਵੀ ਜਿਹੜਾ ਹੈ ਇਲੈਕਸ਼ਨ ਹੋਵੇ ਜਾਂ ਕੋਈ ਵੀ ਜਿਹੜੀ ਹੈ ਸਰਕਾਰ ਦੀ ਪ੍ਰੋ ਸਰਕਾਰ ਦਾ ਕੋਈ ਪ੍ਰੋਗਰਾਮ ਹੋਵੇ, ਜਦੋਂ ਉੱਥੇ ਜਾਂਦੇ, ਈਵਨ ਮੁੱਖ ਮੰਤਰੀ ਦੀ ਵਾਈਫ ਜਦੋਂ ਪਬਲਿਕਲੀ ਕਿਤੇ ਫੰਕਸ਼ਨ 'ਚ ਜਾਂਦੀ ਹੈ ਤਾਂ ਉਹ ਉੱਥੇ ਵੀ ਲੋਕ ਉਹਨਾਂ ਨੂੰ ਪੁੱਛਦੇ ਕਿ ਜੀ ਉਹ ਗਿਆਰਾਂ ਸੌ ਰੁਪਇਆ ਕਦੋਂ ਔਰਤਾਂ ਨੂੰ ਮਿਲਣਾ ਸ਼ੁਰੂ ਹੋਏਗਾ।
ਜੀ। ਜੀ ਜੀ ਬਿਲਕੁਲ। ਹੂੰ ਹੂੰ ਜੀ।
ਸੋ ਨਾਇਬ ਸਿੰਘ ਸੈਣੀ ਨੇ ਹੁਣ, ਨਾਇਬ ਸਿੰਘ ਸੈਣੀ ਨੂੰ ਹਜੇ ਸਾਲ ਕੀ ਹੋਇਆ, ਸਾਲ ਹਜੇ ਉਹਨਾਂ ਦਾ ਹੋਣਾ ਹੈ, ਕਿਉਂਕਿ ਪਹਿਲੀ ਵਾਰ ਉਹ ਮਨੋਹਰ ਲਾਲ ਖੱਟਰ ਨੂੰ ਹਰਾ ਕੇ ਹਟਾ ਕੇ ਉਹਨਾਂ ਨੂੰ ਲਿਆਂਦਾ ਗਿਆ ਸੀਗਾ ਅਤੇ ਉਹਨਾਂ ਦੀ ਅਗਵਾਈ ਦੇ ਵਿੱਚ ਇਲੈਕਸ਼ਨ ਲੜੀ ਗਈ ਅਤੇ ਫਿਰ ਉਹ ਦੁਬਾਰਾ ਮੁੱਖ ਮੰਤਰੀ ਬਣੇ।
ਜੀ। ਹੂੰ ਜੀ। ਹੂੰ
ਸੋ ਦੂਜੀ ਵਾਰ ਜਿਹੜੇ ਉਹ ਮੁੱਖ ਮੰਤਰੀ ਬਣੇ ਆ, ਉਹਨਾਂ ਨੇ ਹਰਿਆਣਾ ਦੇ ਵਿੱਚ ਇੱਕੀ ਸੌ ਰੁਪਇਆ ਹਰੇਕ ਜਿਹੜਾ ਹੈ ਔਰਤ ਨੂੰ, ਹਰੇਕ ਮਹਿਲਾ ਨੂੰ ਦੇਣ ਦਾ ਜਿਹੜਾ ਪ੍ਰੋਗਰਾਮ ਹੈ ਉਹ ਸ਼ੁਰੂ ਕਰ ਦਿੱਤਾ।
ਜੀ।
ਸੋ ਉਹਨਾਂ ਨੇ ਇਹਦਾ ਦੀਨ ਦਿਆਲ ਦੀਨ ਦਿਆਲ ਪੰਡਿਤ ਦੀਨ ਦਿਆਲ ਇੱਕ ਬਹੁਤ ਵੱਡੇ ਲੀਡਰ ਹੋਏ ਆ, ਆਰ ਐਸ ਐਸ ਆਈਡੀਓਲੋਗ ਹੋਏ ਆ ਉਹ, ਉਹਨਾਂ ਨੇ ਉਹਨਾਂ ਦੇ ਨਾਂ ਦੇ ਉੱਤੇ ਇਹ ਸਕੀਮ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ, ਦੀਨ ਦਿਆਲ ਲਾਡੋ ਲਕਸ਼ਮੀ ਸਕੀਮ, ਜਿਹਦੇ ਤਹਿਤ ਇਹ ਜਿਹੜੇ ਆ ਪੈਸੇ ਦਿੱਤੇ ਜਾਣੇ ਆ।
ਹੂੰ ਜੀ ਜੀ ਹੂੰ
ਸੋ ਇਹ ਜਦੋਂ ਹਰਿਆਣੇ ਦੇ ਵਿੱਚ ਇਹ ਡਿਸੀਜਨ ਅੱਜ ਲੈ ਲਿਆ ਉਹਨਾਂ ਨੇ, ਔਰ ਬੀਜੇਪੀ ਨੇ ਤੁਰੰਤ ਜਿਹੜਾ ਹੈ ਸੋਸ਼ਲ ਮੀਡੀਆ ਦੇ ਉੱਤੇ ਪ੍ਰੈਸ ਨੋਟਾਂ ਰਾਹੀਂ ਸਵਾਲ ਕਰਨਾ ਸ਼ੁਰੂ ਕਰ ਦਿੱਤਾ ਕਿ ਹਰਿਆਣੇ ਦੇ ਵਿੱਚ ਜੀ ਮੁੱਖ ਮੰਤਰੀ ਨੇ ਜਿਹੜਾ ਨਾਇਬ ਸਿੰਘ ਸੈਣੀ ਨੇ ਇੱਕ ਸਾਲ ਦੇ ਵਿੱਚ ਵਿੱਚ ਇਹ ਡਿਸੀਜਨ ਲੈ ਲਿਆ, ਤੇ ਭਗਵੰਤ ਮਾਨ ਸਰਕਾਰ ਕੀ ਕਰੇਗੀ?
ਜੀ ਹੂੰ ਹੂੰ ਹੂੰ
ਤਿੰਨ ਸਾਲ ਹੋ ਗਏ ਇਹਨਾਂ ਨੂੰ, ਤੇ ਤਿੰਨ ਸਾਲ ਤੋਂ ਵੀ ਵੱਧ, ਸਾਢੇ ਤਿੰਨ ਸਾਲ ਹੋ ਚੱਲੇ ਆ, ਤੇ ਇਹ ਕਦੋਂ ਇਹ ਡਿਸੀਜਨ ਲੈਣਗੇ, ਕਦੋਂ ਔਰਤਾਂ ਨੂੰ ਪੈਸੇ ਦੇਣਗੇ?
ਹੂੰ
ਕਈ ਤਾਂ ਮੈਂ ਦੇਖਿਆ ਕਈ ਨਾ ਹਿਸਾਬ ਲਾਉਣ ਲੱਗ ਪਏ ਕਿ ਜੀ ਜੇ ਉਹ ਗਿਆਰਾਂ ਸੌ ਹਜ਼ਾਰ ਰੁਪਏ ਦੇ ਹਿਸਾਬ ਨਾਲ ਵੀ ਲਾ ਲਓ ਮੋਟਾ ਜਿਹਾ, ਵੀ ਬਾਰਾਂ ਹਜ਼ਾਰ ਰੁਪਇਆ ਬਣਿਆ ਤੇ ਤਿੰਨ ਸਾਲ ਹੋ ਗਏ ਕਿ ਛੱਤੀ ਛੱਤੀ ਹਜ਼ਾਰ ਰੁਪਈਆ ਜਿਹੜਾ ਹੈ ਨਾ ਉਹ bhagwant mann ਸਰਕਾਰ ਜਿਹੜੀ ਹੈ ਇਹ ਪੰਜਾਬ ਦੀਆਂ ਧੀਆਂ ਭੈਣਾਂ ਦਾ ਖਾ ਬੈਠੀ ਹੈ, ਜਾਂ ਉਹਨਾਂ ਉਹਨਾਂ ਵੱਲ ਬਕਾਇਆ ਖੜਾ ਹੈ।
ਜੀ ਹੂੰ ਜੀ ਹੂੰ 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 ਹੂੰ
ਸੋ ਇਹ ਇੱਕ ਵੱਡਾ ਮਤਲਬ ਹਰਿਆਣਾ ਇੱਕ ਦਾ ਉਹਨਾਂ ਨੇ ਮਤਲਬ ਦਾ ਨਹੀਂ ਮੈਂ ਕਹਾਂਗਾ, ਉਹਨਾਂ ਨੇ ਵੀ ਇਹ ਐਲਾਨ ਕੀਤਾ ਸੀ। ਸੋ ਉਹਨਾਂ ਨੇ ਇਹ ਇੱਕ ਵੱਡਾ ਮਤਲਬ ਡਿਸੀਜਨ ਲੈ ਲਿਆ, ਔਰ ਇਸ ਡਿਸੀਜਨ ਦਾ ਅਸਰ ਪੰਜਾਬ 'ਚ ਵੀ ਹੋਏਗਾ, ਕਿਉਂਕਿ ਨਾਇਬ ਸਿੰਘ ਸੈਣੀ ਨੂੰ ਪੰਜਾਬ ਦੇ ਵਿੱਚ ਵੀ, ਪੰਜਾਬ ਬੀਜੇਪੀ ਦੇ ਵਿੱਚ ਵੀ ਇੱਕ ਚਿਹਰੇ ਦੇ ਤੌਰ 'ਤੇ ਉਹਨਾਂ ਨੂੰ ਪ੍ਰਚਾਰ ਦੇ ਤੌਰ 'ਤੇ ਬੀਜੇਪੀ ਦੇ ਇੱਕ ਫੇਸ ਦੇ ਤੌਰ 'ਤੇ ਉਹਨਾਂ ਨੂੰ ਲਿਆਂਦਾ ਜਾ ਰਿਹਾ ਕਿ ਉਹ ਪ੍ਰਚਾਰ ਕਰਨ, ਤੇ ਕਿਉਂਕਿ ਖਾਸ ਕਰਕੇ ਉਹ ਓ ਬੀ ਸੀ ਭਾਈਚਾਰੇ ਨਾਲ ਸੰਬੰਧਿਤ ਨੇ।
ਹੂੰ ਹੂੰ ਜੀ ਹੂੰ ਹੂੰ
ਸੋ ਓ ਬੀ ਸੀ ਭਾਈਚਾਰਾ ਕਾਫੀ ਪਕੜ ਰੱਖਦਾ ਪੰਜਾਬ ਦੇ ਵਿੱਚ ਵੀ। ਸੋ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਉਣਾ, ਜਦੋਂ ਪੰਜਾਬ ਦੇ ਵਿੱਚ ਆ ਕੇ ਪ੍ਰਚਾਰ ਕਰਦੇ ਨੇ ਤੇ ਓਨੀ ਹੀ ਗੱਲ ਉਹ ਫਿਰ ਹੁਣ ਪ੍ਰਚਾਰ ਕਰਨਗੇ ਕਿ ਜੀ ਦੇਖੋ ਅਸੀਂ ਹਰਿਆਣੇ ਦੇ ਵਿੱਚ ਦੋ ਇੱਕੀ ਸੌ ਰੁਪਈਆ ਜਿਹੜਾ ਹੈ ਹਰੇਕ ਮਹਿਲਾ ਨੂੰ ਦਿੰਦੇ ਹਾਂ, ਤੇ ਤੁਹਾਡੀ ਸਰਕਾਰ ਨੇ ਨਹੀਂ ਦਿੱਤਾ ਜੀ ਹੁਣ ਤੱਕ।
ਹੂੰ ਹੂੰ ਹੂੰ
ਸੋ bhagwant mann ਦੀ ਸਰਕਾਰ ਜਿਹੜੀ ਹੈ ਪਹਿਲਾਂ ਹੀ ਹੜ੍ਹਾਂ ਦੇ ਮਾਮਲੇ 'ਚ ਫਸੀ ਹੋਈ ਹੈ, ਹੈ ਨਾ।
ਬਿਲਕੁਲ
ਉਤੋਂ ਇਹਨਾਂ ਨੇ ਹੁਣ ਦਸ ਲੱਖ ਰੁਪਏ ਦਾ ਜਿਹੜਾ ਸਿਹਤ ਬੀਮਾ ਦੀ ਸਕੀਮ ਸ਼ੁਰੂ ਕਰ ਦਿੱਤੀ ਹੈ। ਪੈਸੇ ਸਰਕਾਰ ਕੋਲ ਹੈ ਨਹੀਂ, ਸਰਕਾਰ ਜਿਹੜੀ ਹੈ ਤਨਖਾਹਾਂ ਦੇਣ ਲਈ ਕਰਜ਼ੇ ਚੱਕ ਰਹੀ ਹੈ, ਤੇ ਉਸ ਹਾਲਾਤ ਦੇ ਵਿੱਚ ਇਹ ਜਿਹੜਾ ਫੈਸਲਾ ਲਿਆ, ਮੈਨੂੰ ਲੱਗਦਾ ਕਿ ਪੰਜਾਬ ਦੇ ਮੁੱਖ ਮੰਤਰੀ ਵਾਸਤੇ ਇਹ ਤਕੜੀ ਸਰਦਰਦੀ ਬਣੇਗਾ ਔਰ ਪੋਲੀਟੀਕਲੀ ਇਹ ਇਸ਼ੂ ਉੱਠੇਗਾ।
ਹੂੰ ਬਿਲਕੁਲ ਹੂੰ
ਔਰ ਇਹ ਵੀ ਉਦੋਂ ਜਦੋਂ ਇੱਕ ਪੰਜਾਬ ਦੇ ਵਿੱਚ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਤਰਨਤਾਰਨ ਹਲਕੇ ਦੀ ਜ਼ਿਮਨੀ ਚੋਣ ਹੋਣ ਜਾ ਰਹੀ ਹੈ।
ਜੀ ਬਿਲਕੁਲ ਹੂੰ
ਸੋ ਪੋਲੀਟੀਕਲੀ ਇਹ ਇੱਕ ਵੱਡਾ ਇਸ਼ੂ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਬਣ ਸਕਦਾ।
ਹੂੰ ਸਰ, ਰਿਪੋਰਟਾਂ ਆ ਰਹੀਆਂ ਨੇ ਕਿ ਜੋ ਜਲ ਸਰੋਤ ਵਿਭਾਗ ਦੇ ਬਾਈ ਅਫਸਰ ਹਨ, ਜਿਨ੍ਹਾਂ ਨੂੰ ਹੜ੍ਹਾਂ ਦੇ ਜ਼ਿੰਮੇਵਾਰ ਦੱਸਿਆ ਜਾ ਰਿਹਾ ਹੈ, ਤੇ ਉਹਨਾਂ ਤੇ ਜਾਂਚ ਸ਼ੁਰੂ ਕੀਤੀ ਗਈ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਸੋ ਇਹ ਰਿਪੋਰਟਾਂ ਜਿਹੜੀਆਂ ਕੁਝ ਮੀਡੀਆ ਰਿਪੋਰਟਾਂ ਆ ਰਹੀਆਂ ਨੇ ਕਿ Punjab ਸਰਕਾਰ ਇਹ ਜਿਹੜਾ ਹੜ੍ਹਾਂ ਦਾ ਹੜ੍ਹਾਂ ਦੀ ਜ਼ਿੰਮੇਵਾਰੀ ਤੈਅ ਕਰਨ ਦੇ ਲਈ ਬਾਈ ਅਫਸਰਾਂ ਨੂੰ ਜਿਹੜਾ ਹੈ ਮੁਅੱਤਲ ਕਰ ਸਕਦੀ ਹੈ ਔਰ ਇਸ ਦੀ ਜਾਂਚ ਜਿਹੜੀ ਹੈ ਸ਼ੁਰੂ ਕੀਤੀ ਗਈ ਆ ਔਰ ਕਿਹਾ ਜਾ ਰਿਹਾ ਕਿ ਬਾਈ ਅਫਸਰ ਆਇਡੈਂਟੀਫਾਈ ਕਰ ਲਏ ਗਏ ਹੈ ਜਿਹੜੇ ਕਿ ਤੁਸੀਂ ਬੰਨ੍ਹ ਨਾਲ ਜਿਨ੍ਹਾਂ ਨੇ ਖਿਆਲ ਨਹੀਂ ਰੱਖਿਆ ਔਰ ਜਿਹੜੇ ਬੰਨ੍ਹ ਆ ਉਹ ਟੁੱਟ ਗਏ।
ਹੂੰ ਜੀ ਹੂੰ ਹੂੰ ਹੂੰ
ਸੋ ਇੱਕ ਕਹਾਵਤ ਹੈ ਨਾ ਕਿ ਵੀ ਜਦੋਂ ਕੋਈ ਵੱਡੀ ਘਟਨਾ ਹੋ ਜਾਂਦੀ ਹੈ ਜਾਂ ਵੱਡੀ ਮਿਸ ਹੈਪਨਿੰਗ ਹੋ ਜਾਂਦੀ ਹੈ, ਉਦੋਂ ਹਕੂਮਤਾਂ ਜਿਹੜੀਆਂ ਉਹ ਬਲੀ ਦੇ ਬੱਕਰੇ ਜਿਹੜੇ ਹੈ ਨਾ ਉਹਦੀ ਤਲਾਸ਼ ਕਰਦੀਆਂ।
ਹੂੰ
ਸੋ ਮੈਨੂੰ ਲੱਗਦਾ ਕਿ ਇਹ ਜਿਹੜੀ ਕਾਰਵਾਈ ਹੈ ਉਹ ਬਲੀ ਦਾ ਬੱਕਰਾ ਬਣਾਉਣ ਵਾਲੀ ਹੀ ਕਾਰਵਾਈ ਹੈ ਕਿ ਜਾਂ ਮੁਅੱਤਲ ਕਰ ਦਿੱਤਾ ਤੇ ਤੁਸੀਂ ਜਾਂਚ ਆਪਣੀ ਜਾਂਚ ਕਰੋਗੇ ਤੇ ਸੈਸ਼ਨ ਲੰਘ ਜਾਏਗਾ ਤੇ ਤੁਸੀਂ ਆਪਣੇ ਹਿਸਾਬ ਨਾਲ ਅੱਗੇ ਕਿੰਨੀਆਂ ਜਾਂਚਾਂ ਹੋਈਆਂ, ਕਿੰਨੀਆਂ ਕੁ ਜਾਂਚਾਂ ਦਾ ਦੀਆਂ ਰਿਪੋਰਟਾਂ ਜਿਹੜੀਆਂ ਮਿਲ ਗਈਆਂ।
ਜੀ ਹੂੰ ਹੂੰ ਜੀ
ਪਰ ਮੈਂ ਇੱਥੇ ਜਿਹੜਾ ਇੱਕ ਸਵਾਲ ਕਰਨਾ ਚਾਹੁੰਦਾ ਉਹ ਇਹ ਸਵਾਲ ਹੈ ਕਿ ਇਹ ਜਿਹੜੀ ਜ਼ਿੰਮੇਵਾਰੀ ਹੈ ਉਹ ਜ਼ਿੰਮੇਵਾਰੀ ਸਿਰਫ ਅਫਸਰਾਂ ਦੀ ਕਿਉਂ ਹੈ, ਉਹ ਮੰਤਰੀ ਦੀ ਕਿਉਂ ਨਹੀਂ ਹੈ, ਉਹ ਜ਼ਿੰਮੇਵਾਰੀ ਮੁੱਖ ਮੰਤਰੀ ਦੀ ਕਿਉਂ ਨਹੀਂ ਹੈ?
ਹੂੰ
ਕਿਉਂਕਿ Punjab ਦੇ ਜਿਹੜੇ ਮੰਤਰੀ ਹੈ, ਜਲ ਸਰੋਤਾਂ ਬਾਰੇ ਮੰਤਰੀ ਹੈ ਗੋਇਲ ਸਾਹਿਬ, ਉਹ ਕਹਿ ਹੜ੍ਹਾਂ ਤੋਂ ਪਹਿਲਾਂ ਤਾਂ ਕਹਿ ਰਹੇ ਸੀਗੇ ਜੀ ਸਾਡੀ ਪੂਰੀ ਤਿਆਰੀ ਹੈ, ਅਸੀਂ ਪੂਰੀਆਂ ਨਹਿ ਜਿਹੜੀਆਂ ਨਲੀ ਨਾਲੇ ਚੋ ਚੋ ਜਿਹੜੇ ਆ ਸਾਰੇ ਸਾਫ਼ ਕੀਤੇ ਹੋਏ ਆ, ਅਸੀਂ ਪੂਰਾ ਪ੍ਰਬੰਧ ਕੀਤਾ, ਅਸੀਂ ਵਿਜੀਲੈਂਸ ਪੂਰੇ ਹਾਂ, ਹੈ ਨਾ, ਉਹ ਤਾਂ ਪੂਰੇ ਕਹਿ ਰਹੇ ਸੀਗੇ।
ਜੀ ਹੂੰ ਹੂੰ
ਫਿਰ ਉਹ ਤਿਆਰੀ ਕਿੱਥੇ ਗਈ?
ਹੂੰ ਬਿਲਕੁਲ।
ਉਹ ਜ਼ਿੰਮੇਵਾਰ ਨਹੀਂ ਹੈ ਫਿਰ?
ਹੂੰ
ਹਾਂਜੀ। ਸੋ ਇਹਦੇ ਨਾਲ ਨਾਲ ਤੁਸੀਂ ਦੇਖੋ ਕਿ ਜਿਹੜੀਆਂ ਹੜ੍ਹਾਂ ਦੀ ਤਿਆਰੀ ਹੈ, ਹੜ੍ਹਾਂ ਦੀ ਤਿਆਰੀ ਦੇ ਵਿੱਚ ਅਸੀਂ ਆਮ ਤੌਰ 'ਤੇ ਜਦੋਂ ਵੀ ਦੇਖਦੇ ਸੀਗੇ ਰਿਪੋਰਟਿੰਗ ਦੇ ਵਿੱਚ, ਅਸੀਂ ਪਿਛਲੇ ਸਮੇਂ 'ਚ ਦੇਖਦੇ ਰਹੇ ਹਾਂ ਕਿ ਆਮ ਤੌਰ 'ਤੇ ਫਰਵਰੀ ਔਰ ਮਾਰਚ ਦੇ ਵਿੱਚ ਸਰਕਾਰ ਜਿਹੜੀ ਹੈ ਉਹ ਹੜ੍ਹਾਂ ਦੀ ਤਿਆਰੀ ਦੀ ਪ੍ਰੈਪ ਜਿਹੜੀ ਹੈ ਤਿਆਰੀ ਸ਼ੁਰੂ ਕਰ ਦਿੰਦੀ ਹੈ।
ਜੀ
ਉਹਦੇ ਵਾਸਤੇ ਮੀਟਿੰਗਾਂ ਹੁੰਦੀਆਂ, ਬੜੀਆਂ ਮੁੱਖ ਮੰਤਰੀ ਪੱਧਰ ਦੀਆਂ ਮੀਟਿੰਗਾਂ ਹੁੰਦੀਆਂ, ਜਿਹਦੇ ਵਿੱਚ ਅਸੈਸ ਅਸੈਸ ਕੀਤਾ ਜਾਂਦਾ ਕਿ ਕੀ ਕੀ ਕਿੱਥੇ ਕਿੱਥੇ ਵੀਕਨੈਸ ਹੈਗੀ ਹੈ, ਕੀ ਕੀ ਤਿਆਰੀ ਕਰਨ ਦੀ ਲੋੜ ਹੈ।
ਹੂੰ ਬਿਲਕੁਲ। ਹੂੰ
ਸੋ ਤੁਸੀਂ ਹੈਰਾਨ ਹੋਵੋਗੇ ਕਿ ਜਿਹੜੀ bhagwant mann ਸਰਕਾਰ ਦੀ ਫਲੱਡ ਫਲੱਡਸ ਬਾਰੇ ਤਿਆਰੀ ਬਾਰੇ ਬੈਠਕ ਸੀਗੀ, ਉਹ ਪਤਾ ਕਿੰਨੇ ਕਦੋਂ ਹੋਈ ਸੀਗੀ?
ਹੂੰ ਜੀ
ਪੰਜ ਜੂਨ ਨੂੰ।
ਹੂੰ
ਤੇ ਮੌਨਸੂਨ ਕਦੋਂ ਆਈ ਸੀ? ਬਾਈ ਜੂਨ ਨੂੰ।
ਬਾਈ
ਸਤਾਰਾਂ ਦਿਨਾਂ ਦੇ ਵਿੱਚ, ਮਤਲਬ ਮੌਨਸੂਨ ਤੋਂ ਸਤਾਰਾਂ ਦਿਨ ਪਹਿਲਾਂ ਤੁਸੀਂ ਤਿਆਰੀ ਕਰ ਰਹੇ ਹੋ ਕਿ ਅਸੀਂ ਹੜ੍ਹਾਂ ਦੀ ਤਿਆਰੀ ਕਰਨੀ ਹੈ, ਤੇ ਫਿਰ ਤੁਸੀਂ ਕਹਿ ਰਹੇ ਹੋ ਕਿ ਅਸੀਂ ਜੀ ਇੱਕ ਸੌ ਸਤਾਰਾਂ ਕਰੋੜ ਰੁਪਈਆ ਰੱਖ ਲਿਆ, ਅਸੀਂ ਅਠਾਈ ਸੌ ਕਿਲੋਮੀਟਰ ਜਿਹੜੇ ਧੁੱਸੀ ਬੰਨ੍ਹ ਹੈ ਉਹ ਉਹਨਾਂ ਦੀ ਜਿਹੜੀ ਹੈ ਮੁਰੰਮਤ ਕਰ ਰਹੇ ਹਾਂ।
ਹੂੰ
ਤੁਸੀਂ ਮੈਨੂੰ ਦੱਸੋ ਕਿ ਇਹ ਜਿਹੜਾ ਇਹ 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 ਫਿਰ ਉਹਨਾਂ ਨੂੰ ਇਹ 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 ਤਾਂ ਪੰਜ ਨੂੰ ਤਾਂ ਮੀਟਿੰਗ ਹੋਈ ਨਾ, ਫਿਰ ਮੁੱਖ ਮੰਤਰੀ ਨੇ ਪੈਸੇ ਮਾਰਕ ਕੀਤੇ ਤੇ ਰਿਲੀਜ਼ ਹੋਏ ਪੈਸੇ ਉਹ।
ਹੂੰ ਬਿਲਕੁਲ।
ਹੈ ਨਾ?
ਹੂੰ।
ਸੋ ਤੁਸੀਂ ਮੈਨੂੰ ਇਹ ਦੱਸੋ ਕਿ ਸਤਾਰਾਂ ਦਿਨਾਂ ਦੇ ਵਿੱਚ ਅਠਾਈ ਸੌ ਕਿਲੋਮੀਟਰ ਧੁੱਸੀ ਬੰਨ ਜਿਹੜੇ ਆ ਉਹ ਠੀਕ ਕਿਵੇਂ ਹੋ ਜਾਣਗੇ?
ਹੂੰ, ਬਿਲਕੁਲ ਨਹੀਂ।
ਇਹ ਜ਼ਿੰਮੇਵਾਰੀ ਕਿਹਦੀ ਬਣਦੀ ਹੈ?
ਹੂੰ।
ਇਹ ਜ਼ਿੰਮੇਵਾਰੀ ਸਰਕਾਰ ਦੀ ਨਹੀਂ ਬਣਦੀ, ਇਹ ਜ਼ਿੰਮੇਵਾਰੀ ਮੁੱਖ ਮੰਤਰੀ ਦੀ ਨਹੀਂ ਬਣਦੀ, ਮੰਤਰੀ ਦੀ ਨਹੀਂ ਬਣਦੀ, ਹੈ ਨਾ?
ਬਿਲਕੁਲ ਬਣਦੀ। ਜੀ। ਹੂੰ।
ਸੋ ਇਹ ਮਤਲਬ ਮੈਨੂੰ ਤਾਂ ਇਹੀ ਲੱਗਦਾ ਕਿ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਆ ਰਿਹਾ, ਉਹ ਸੈਸ਼ਨ ਜਿਹੜਾ ਹੈ ਉਸ ਸੈਸ਼ਨ ਨੂੰ ਜਿਹੜਾ ਹੈ ਕਾਊਂਟਰ ਕਰਨ ਵਾਸਤੇ ਇੱਕ ਤਰ੍ਹਾਂ ਦਾ ਆਪਣੀ ਫੇਸ ਸੇਵਿੰਗ ਵਾਸਤੇ ਸਰਕਾਰ ਨੇ ਇਹ ਇਸ ਤਰ੍ਹਾਂ ਦਾ ਇੱਕ ਜਿਹੜਾ ਹੈ ਡਰਾਮਾ ਰਚਿਆ।
ਹੂੰ।
ਸੋ ਮੈਂ ਤਾਂ ਇਹਨੂੰ ਡਰਾਮਾ ਹੀ ਕਹਾਂਗਾ ਕਿ ਜੇ ਸਰਕਾਰ ਨੇ ਜ਼ਿੰਮੇਵਾਰੀ ਤੈਅ ਕਰਨੀ ਹੁੰਦੀ, ਨਾਲੇ ਤੁਸੀਂ ਇੱਕ ਪਾਸੇ ਤਾਂ ਕਹਿ ਰਹੇ ਹੋ ਜੀ ਕੁਦਰਤੀ ਆਫਤ ਹੈ, ਜੇ ਕੁਦਰਤੀ ਆਫਤ ਹੈ ਤੇ ਅਫਸਰ ਜ਼ਿੰਮੇਵਾਰ ਕਿਵੇਂ ਹੋ ਗਏ?
ਹੂੰ। ਜੀ।
ਇਹ ਤਾਂ ਤੁਸੀਂ ਫਿਰ ਮੰਨ ਲਿਆ ਨਾ ਕਿ ਇਹ ਮੈਨ ਮੇਡ ਹੈਗੀ ਹੈ, ਹੈ ਨਾ?
ਹੂੰ, ਬਿਲਕੁਲ। ਹੂੰ।
ਜਾਂ ਫਿਰ ਜਿਵੇਂ ਵਿਰੋਧੀ ਧਿਰ ਵਾਲੇ ਕਹਿੰਦੇ ਕਿ ਇਹ ਮਾਨ ਮੇਡ ਹੈਗੀ ਹੈ,
ਹੂੰ, ਜੀ।
ਹੈ ਨਾ?
ਬਿਲਕੁਲ।
ਸੋ ਜੇ ਤੁਸੀਂ ਅਫਸਰਾਂ ਨੂੰ ਸਸਪੈਂਡ ਕਰ ਰਹੇ ਹੋ, ਐਡੇ ਵੱਡੇ ਲੈਵਲ ਤੇ ਅਫਸਰਾਂ ਨੂੰ ਸਸਪੈਂਡ ਕਰ ਰਹੇ ਹੋ, ਇਹਦਾ ਮਤਲਬ ਹੈ ਕਿ ਤੁਸੀਂ ਤੁਸੀਂ ਇਹ ਮੰਨ ਲਈ ਗੱਲ ਕਿ ਇਹ ਜਿਹੜਾ ਪੂਰਾ ਸਾਰਾ ਕੁਝ ਹੋਇਆ ਹੈ ਜਾਂ ਜਿਹੜੇ ਇਹ ਹੜ੍ਹ ਆਏ ਹੈ, ਇਹਦੇ ਲਈ ਜ਼ਿੰਮੇਵਾਰ ਅਫਸਰ ਹੈ ਤੇ ਪੰਜਾਬ ਦਾ ਜਿਹੜਾ ਢਾਂਚਾ ਹੈ ਸਰਕਾਰ ਦਾ, ਤੇ ਇਸ ਕਰਕੇ ਤੁਸੀਂ ਉਹਨਾਂ ਨੂੰ ਜਿਹੜੀ ਹੈ ਉਹ ਕਰ ਰਹੇ ਹੋ, ਸੋ ਉਹਨਾਂ ਨੂੰ ਸਸਪੈਂਡ ਕਰ ਰਹੇ ਹੋ, ਹੈ ਨਾ?
ਜੀ। ਹੂੰ। ਜੀ। ਹੂੰ। ਜੀ।
ਤੋ ਸਸਪੈਂਡ ਫਿਰ ਅਫਸਰ ਹੀ ਕਿਉਂ ਨਾ ਹੋਣ, ਫਿਰ ਮੰਤਰੀ ਤੇ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਕਿਉਂ ਨਾ ਬਣੇ?
ਬਿਲਕੁਲ। ਸੋ ਸਰ, ਅਗਲੀ ਖਬਰ ਵੱਲ ਵੱਧਦੇ ਹਾਂ। ਡੇਰਾ ਬਿਆਸ ਮੁਖੀ baba gurinder Singh Dhillon, ਉਹਨਾਂ ਤੇ ਬਿਕਰਮ ਮਜੀਠੀਆ ਦੀ ਮੁਲਾਕਾਤ ਨੂੰ ਲੈ ਕੇ ਜਦੋਂ ਦੀ ਉਹਨਾਂ ਦੀ ਮੁਲਾਕਾਤ ਹੋਈ ਹੈ, ਕਾਫੀ ਚਰਚਾਵਾਂ ਸਾਹਮਣੇ ਆ ਰਹੀਆਂ ਹਨ। ਕੋਈ ਇਸ ਨੂੰ ਰਿਸ਼ਤੇਦਾਰੀ ਦੀ ਮੁਲਾਕਾਤ ਦੱਸ ਰਿਹਾ ਹੈ, ਕੋਈ ਇਸ ਨੂੰ ਭਾਜਪਾ ਦਾ ਜਿਹੜਾ ਹੈ ਸਿਆਸੀ ਪਲਾਨ ਦੱਸ ਰਿਹਾ ਹੈ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਆ ਦੇਖੋ, ਮੈਂ ਜ਼ਿਆਦਾ ਨਾ ਇੰਡੀਪੈਂਡੈਂਟ ਸੋਸ਼ਲ ਮੀਡੀਆ ਦੇ ਤੌਰ ਤੇ ਜ਼ਿਆਦਾ ਕੰਮ ਨਹੀਂ ਕੀਤਾ। ਮੈਂ ਹਮੇਸ਼ਾ ਕਿਸੇ ਕਿਸੇ ਨਾ ਕਿਸੇ ਅਦਾਰੇ ਵਾਸਤੇ ਕੰਮ ਕੀਤਾ।
ਜੀ। ਹੂੰ।
ਤੇ ਮੈਂ ਜਦੋਂ ਸੋਸ਼ਲ ਮੀਡੀਆ ਦੀਆਂ ਖਬਰਾਂ ਦੇਖਦਾ ਨਾ, ਤੇ ਮੈਨੂੰ ਬੜਾ ਕਈ ਵਾਰ ਅਜੀਬ ਵੀ ਫੀਲ ਹੁੰਦਾ ਕਿ ਇਸ ਤਰ੍ਹਾਂ ਦੀ ਵੀ ਪੱਤਰਕਾਰੀ ਹੁੰਦੀ ਹੈ, ਹੈ ਨਾ?
ਜੀ। ਹੂੰ।
ਸੋ ਉਹ ਕਹਿੰਦੇ ਨਾ ਵੀ ਸਾਡੇ ਇੱਧਰ ਪੁਆਧ ਦੇ ਵਿੱਚ ਇੱਕ ਕਹਾਵਤ ਹੈ ਕਿ ਜਦੋਂ ਖਿਆਲਾਂ ਦਾ ਕੜਾਹ ਬਣਾਉਣਾ, ਹੈ ਨਾ, ਵੀ ਜਦੋਂ ਖਿਆਲਾਂ ਦੀ ਦੇਗ ਬਣਾਉਣੀ ਹੈ ਤੇ ਫਿਰ ਰਸਦ ਘੱਟ ਨਹੀਂ ਪਾਈ ਦੀ ਹੁੰਦੀ।
ਹੂੰ। ਹੂੰ। ਹੂੰ।
ਸੋ ਉਹੀ ਕੰਮ ਜਿਹੜਾ ਸੋਸ਼ਲ ਮੀਡੀਆ ਕਰ ਰਿਹਾ।
ਜੀ।
bhagwant mann ਹੋਣੀ ਬਿਮਾਰ ਹੋਏ ਤੇ ਚਾਰ ਮੁੱਖ ਮੰਤਰੀ ਬਣਾਤੇ ਇਹਨਾਂ ਨੇ, ਹੈ ਨਾ?
ਹੂੰ।
ਤੇ ਕਹਿ ਦਿੱਤਾ ਕਿ ਜੀ ਅਸੀਂ ਵੀ ਜ਼ਿਕਰ ਕੀਤਾ ਸੀ ਕਿ ਇਸ ਤਰ੍ਹਾਂ ਦੀਆਂ ਖਬਰ ਇਸ ਤਰ੍ਹਾਂ ਦੀਆਂ ਖਬਰਾਂ ਚੱਲ ਰਹੀਆਂ, ਹੈ ਨਾ?
ਬਿਲਕੁਲ, ਹਾਂਜੀ। ਹੂੰ। ਜੀ।
ਸੋ ਹੁਣ ਕਿਉਂਕਿ ਇਹ ਚੱਲ ਰਹੀਆਂ ਖਬਰਾਂ, ਤੇ ਫਿਰ ਉਹਨਾਂ ਖਬਰਾਂ ਦੇ ਉੱਤੇ ਜਦੋਂ ਤੁਸੀਂ ਕਮੈਂਟਰੀ ਕਰਦੇ ਹੋ ਤੇ ਤੁਸੀਂ ਫਿਰ ਉਹਨਾਂ ਦਾ ਜ਼ਿਕਰ ਕਰਦੇ ਆ।
ਹੂੰ
ਸੋ ਹੁਣ ਜਿਹੜੇ ਐਕਚੁਅਲੀ ਦੋ ਚੀਜ਼ਾਂ ਦੇ ਉੱਤੇ ਮੇਨ ਫੋਕਸ ਹੋ ਰਿਹਾ, ਜਿਹੜਾ ਮੀਡੀਆ ਦੇ ਵਿੱਚ ਮੈਂ ਦੇਖ ਸੁ- ਸੁਣ ਰਿਹਾ, ਸੋਸ਼ਲ ਮੀਡੀਆ ਦੇ ਵਿੱਚ ਵੀ ਜਾਂ ਵੈਸੇ ਵੀ, ਕਿਉਂਕਿ ਇਹਦੀ ਅਧਿਕਾਰਤ ਪੁਸ਼ਟੀ ਕੋਈ ਨਹੀਂ ਕਰ ਰਿਹਾ, ਹੈ ਨਾ?
ਬਿਲਕੁਲ। ਹੂੰ
ਸੋ ਔਰ ਇਹ ਖਬਰਾਂ ਇਸ ਤਰ੍ਹਾਂ ਦੀਆਂ ਹੈ ਵੀ ਜਿਹੜੀਆਂ ਵੱਡਾ ਸਿਆਸੀ ਧ*ਮਾ*ਕਾ ਪੰਜਾਬ ਦੀ ਪੋਲਿਟਿਕਸ 'ਚ ਕਰ ਰਹੀ ਕਰ ਸਕਦੀਆਂ, ਹੈ ਨਾ?
ਹੂੰ ਜੀ ਜੀ।
ਸੋ ਜਿਵੇਂ ਸੋ ਪਹਿਲਾ ਜਿਹੜਾ ਪੁਆਇੰਟ ਬਣਾਇਆ ਜਾ ਰਿਹਾ, ਉਹ ਇਹ ਬਣਾਇਆ ਜਾ ਰਿਹਾ ਕਿ ਜੀ ਕੁਝ ਦਿਨ ਪਹਿਲਾਂ ਅਕਾਲੀ ਦਲ ਦੇ ਕੁਝ ਲੀਡਰ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ 'ਚ ਮਿਲਣ ਗਏ,
ਹੂੰ ਜੀ।
ਉਹਨਾਂ ਨੂੰ ਨਹੀਂ ਮਿਲਣ ਦਿੱਤਾ ਗਿਆ। ਦਲੀਲ ਕੀ ਦਿੱਤੀ ਗਈ ਕਿ ਤੁਸੀਂ ਬਲੱਡ ਰਿਲੇਸ਼ਨ 'ਚੋਂ ਨਹੀਂ ਹੋ, ਤੁਹਾਡਾ ਨਾਂ ਲਿਸਟ ਦੇ ਵਿੱਚ ਨਹੀਂ ਹੈ, ਇਸ ਕਰਕੇ ਤੁਸੀਂ ਨਹੀਂ ਮਿਲ ਸਕਦੇ।
ਹੂੰ ਜੀ। ਨਹੀਂ।
ਹੁਣ ਬਲੱਡ ਰਿਲੇਸ਼ਨ ਦੇ ਵਿੱਚੋਂ ਤਾਂ baba gurinder Singh Dhillon ਵੀ ਹੈ ਨਹੀਂ।
ਬਿਲਕੁਲ।
ਸੋ ਇਸ ਕਰਕੇ ਇਹ ਸਵਾਲ ਖੜਾ ਹੁੰਦਾ ਹੈ ਕਿ ਕੀ ਗੁਰਿੰਦਰ ਸਿੰਘ ਢਿੱਲੋਂ ਹੋਣਾ ਦਾ ਨਾਂ ਉਸ ਸੂਚੀ ਦੇ ਵਿੱਚ ਸੀਗਾ ਜਿਹੜੀ ਕਿ ਮਜੀਠੀਆ ਫੈਮਿਲੀ ਨੇ ਮੁਹੱਈਆ ਕਰਵਾਈ ਹੋਈ ਹੈ ਜੇਲ੍ਹ ਨੂੰ,
ਹੂੰ ਬਿਲਕੁਲ।
ਜਾਂ ਪਹਿਲੀ ਸੂਚੀ ਖਤਮ ਕਰਕੇ ਨਵੀਂ ਸੂਚੀ ਜਿਹੜੀ ਆ ਬਣਾਈ ਗਈ ਹੈ ਔਰ ਗੁਰਿੰਦਰ ਸਿੰਘ ਢਿੱਲੋਂ ਹੋਣਾ ਦਾ ਨਾਂ ਪਾਇਆ ਗਿਆ ਉਹਦੇ 'ਚ।
ਹੂੰ
ਇਹ ਇਸ ਤਰ੍ਹਾਂ ਦੇ ਸਵਾਲ ਜਿਹੜੇ ਆ ਉਹ ਕੀਤੇ ਜਾ ਰਹੇ ਆ।
ਜੀ।
ਦੂਜੀ ਗੱਲ ਇਹ ਕਹੀ ਜਾ ਰਹੀ ਹੈ ਕਿ ਜਿਹੜੇ ਲੀਡਰ ਕੁਝ ਮਿਲਣ ਗਏ ਸੀਗੇ ਤੇ ਕਈ ਲੀਡਰਾਂ ਦੇ ਨਾਂ ਚੱਲ ਰਹੇ, ਛੇ ਸੱਤ ਸੱਤ ਲੀਡਰਾਂ ਦੇ ਨਾਂ ਮੈਨੂੰ ਹੁਣ ਤੱਕ ਪਤਾ ਲੱਗੇ ਆ, ਜਿਨ੍ਹਾਂ ਬਾਰੇ ਇਹ ਕਿਹਾ ਜਾ ਰਿਹਾ ਹੈ ਕਿ ਉਹ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਣ ਜਾ ਰਹੇ।
ਬਿਲਕੁਲ। ਜੀ।
ਅਕਾਲੀ ਦਲ ਦੇ ਬੜੇ ਵੱਡੇ ਲੀਡਰ ਆ ਇਸ ਇਸ ਵੇਲੇ, ਤੇ ਸੁਖਬੀਰ ਬਾਦਲ ਹੋਣਾ ਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੋਕਿਆ ਜਾਵੇ।
ਹੂੰ ਹੂੰ
ਤੇ ਇੱਧਰ ਇਹ ਵੀ ਜਿਹੜੀਆਂ ਖਬਰਾਂ ਹੁਣ ਇਹ ਸੋਸ਼ਲ ਮੀਡੀਆ ਤੇ ਹੀ ਦਾਅਵੇ ਕੀਤੇ ਜਾ ਰਹੇ ਆ, ਔਰ ਇਹ ਕਿਹਾ ਜਾ ਰਿਹਾ ਕਿ baba gurinder Singh Dhillon ਹੋਣੀ ਮਜੀਠੀਆ ਨੂੰ ਵੀ ਮਜੀਠੀਆ ਹੋਣਾ ਦੇ ਨਾਲ ਐਕਚੁਅਲੀ ਗੱਲਬਾਤ ਕਰਨ ਗਏ ਸੀਗੇ।
ਹੂੰ ਜੀ।
ਹੁਣ ਉਹ ਐਜ਼ ਏ ਰਿਸ਼ਤੇਦਾਰ ਗੱਲ ਕਰਨ ਗਏ ਸੀਗੇ ਜਾਂ ਉਹ ਕਿਸੇ ਪੋਲੀਟੀਕਲ ਕਿਸੇ ਫੋਰਸ ਦੇ ਹਿਸਾਬ ਨਾਲ ਗੱਲ ਕਰਨ ਗਏ ਸੀ, ਇਹਦੀ ਕੋਈ ਪੁਸ਼ਟੀ ਕੋਈ ਨਹੀਂ ਹੈ, ਅਧਿਕਾਰਤ ਗੱਲ ਕੋਈ ਨਹੀਂ ਕਰ ਰਿਹਾ, ਪਰ ਇਹ ਕਿਹਾ ਜਾ ਰਿਹਾ ਕਿ ਇਸ ਤਰ੍ਹਾਂ ਹੋਣ ਜਾ ਰਿਹਾ ਔਰ ਜੇ ਹੋ ਰਿਹਾ ਔਰ ਜਿਸ ਤਰ੍ਹਾਂ ਦੀ ਕੁਛ ਜਾਣਕਾਰੀ ਇਸ ਤਰ੍ਹਾਂ ਦੀ ਹੈ ਜਿਹੜੀ ਮੈਂ ਅਜੇ ਨਹੀਂ ਸ਼ੇਅਰ ਕਰ ਸਕਦਾ, ਉਹ ਜ਼ਿਆਦਾ ਬਾਦਲ ਪਰਿਵਾਰ ਦੇ ਨਾਲ ਸਿੱਧੀ ਜੁੜੀ ਹੋਈ ਹੈ, ਤੇ ਜੇ ਉਹ ਜਾਣਕਾਰੀ ਸੱਚੀ ਮੁੱਚੀ ਸੱਚ ਹੋ ਗਈ ਤਾਂ ਇੱਕ ਵੱਡਾ ਧ*ਮਾ*ਕਾ ਹੋ ਸਕਦਾ ਪੰਜਾਬ ਦੀ ਪੋਲਿਟਿਕਸ ਦੇ ਵਿੱਚ।
ਹੂੰ ਨਹੀਂ। ਜੀ। ਹੂੰ ਹੂੰ
ਪਰ ਜਦੋਂ ਤੱਕ ਉਹਦੀ ਕੋਈ ਅਧਿਕਾਰਤ ਪੁਸ਼ਟੀ ਨਾ ਹੋਵੇ, ਹੈ ਨਾ, ਸੋਸ਼ਲ ਮੀਡੀਆ ਦੇ ਉੱਤੇ ਜਾਂ ਮੀਡੀਆ ਦੇ ਉੱਤੇ ਸੁਣੀਆਂ ਸੁਣਾਈਆਂ ਗੱਲਾਂ ਦੇ ਉੱਤੇ ਜਿਹੜੀ ਚਰਚਾ ਚੱਲਦੀ ਹੈ, ਉਹਨੂੰ ਆਧਾਰ ਬਣਾ ਕੇ ਜਿਹੜੀ ਹੈ ਤੁਸੀਂ ਇਹ ਗੱਲ ਨੂੰ ਖਬਰ ਨਹੀਂ ਕਹਿ ਸਕਦੇ, ਇਹਨੂੰ ਚਰਚਾ ਕਹਿ ਸਕਦੇ ਹਾਂ, ਇਹਨੂੰ ਇਹਨੂੰ ਅਫਵਾਹ ਕਹਿ ਸਕਦੇ ਹਾਂ, ਹੈ ਨਾ, ਇਹਨੂੰ ਮਤਲਬ ਕੋਈ ਵਿਰੋਧੀਆਂ ਦੀ ਸਾਜ਼ਿਸ਼ ਵੀ ਹੋ ਸਕਦੀ ਹੈ, ਪੋਲੀਟੀਕਲ ਕਈ ਤਰ੍ਹਾਂ ਦੀਆਂ ਸਾਜ਼ਿਸ਼ਾਂ ਹੁੰਦੀਆਂ, ਹੈ ਨਾ।
ਹੂੰ ਜੀ ਹੂੰ ਬਿਲਕੁਲ ਜੀ।
ਸੋ ਇਹ ਮਤਲਬ ਕਾਫੀ ਇੰਟਰਸਟਿੰਗ ਜਾਣਕਾਰੀ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ, ਹੈ ਨਾ। ਸੋ ਇੱਕ ਇੱਕ ਪੁਆਇੰਟ ਜਿਹੜਾ baba gurinder Singh Dhillon ਨਾਲ ਜੁੜਿਆ ਹੋਇਆ ਇਹ ਹੈ ਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੈ ਉਹਨਾਂ ਨੂੰ ਹਟਾਇਆ ਗਿਆ, ਤੁਹਾਨੂੰ ਯਾਦ ਹੋਏਗਾ ਕਿ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੇ ਘਰ ਵੀ ਮਿਲਣ ਗਏ ਸੀ।
ਹੂੰ ਜੀ ਬਿਲਕੁਲ।
ਸੋ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦਾ ਜਿਹੜਾ ਰੋਲ ਹੈ ਉਹ ਇੱਕ ਧਾਰਮਿਕ ਲੀਡਰ ਦਾ ਹੈ, ਜਾਂ ਉਹ ਮਜੀਠੀਆ ਪਰਿਵਾਰ ਦੇ ਰਿਸ਼ਤੇਦਾਰ ਦਾ ਹੈ, ਜਾਂ ਉਹ ਕੋਈ ਪੋਲੀਟੀਕਲ ਰੋਲ ਪਲੇ ਕਰ ਰਹੇ ਹੈ।
ਹੂੰ ਹੂੰ
ਇਹ ਇਹਦੇ ਬਾਰੇ ਕਿਆਸ ਅਰਾਈਆਂ ਬਹੁਤ ਚੱਲ ਰਹੀਆਂ, ਪਰ ਪੁਖਤਾ ਜਿਹੜੀ ਖਬਰ ਹੈ ਜਾਂ ਪੁਸ਼ਟੀ ਜਿਹੜੀ ਹੈ ਉਹ ਕਿਸੇ ਪਾਸਿਓਂ ਨਹੀਂ ਹੋ ਰਹੀ।
ਜੀ। ਸੋ ਧੰਨਵਾਦ ਲਾਲੀ ਜੀ, ਇਹ ਸੀ ਅੱਜ ਦੀ ਚਰਚਾ।
ਸ਼ੁਕਰੀਆ।
ਸੋ ਕੱਲ ਫਿਰ ਪੰਜਾਬ ਦੇ ਕੁਝ ਨਵੇਂ ਮੁੱਦਿਆਂ ਨੂੰ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।